ਕੀ ਵਾਰਸ ਪੰਜਾਬ ਤੋਂ ਪਹਿਲਾ ਪੰਥ ਜਿਉਂਦਾ ਨਹੀਂ ਸੀ ਕੀ ਵਾਰਸ ਪੰਜਾਬ ਤੋਂ ਪਹਿਲਾ ਪੰਥ ਨੇ ਦਿੱਲੀ ਨਹੀਂ ਜਿੱਤੀ ਸੀ ਕੀ ਵਾਰਸ ਪੰਜਾਬ ਤੋਂ ਪਹਿਲਾ ਪੰਥ ਨੇ ਅਬਦਾਲੀ ਨਹੀਂ ਧੜਾਇਆ ਸੀ ਕੀ ਵਾਰਸ ਪੰਜਾਬ ਤੋਂ ਪਹਿਲਾ ਪੰਥ ਗੱਜਣੀ ਦੇ ਬਾਜ਼ਾਰਾਂ 'ਚ ਛੜਾਕ ਨਹੀਂ ਲਾਇਆ ਸੀ ਕੌਣ ਆ ਵਾਰਸ ਪੰਜਾਬ ਇੱਕ ਛੋਟਾ ਜਿਹਾ ਧੜਾ ਆ ਜਿਹੜਾ ਪੰਥ ਦੇ ਵਿੱਚ ਪੈਦਾ ਹੋਇਆ ਉਹ ਧੜਾ ਜਿਹੜਾ ਵੱਡੇ ਵੱਡੇ ਖਾੜਗੂ ਸਿੰਘਾਂ ਨੂੰ ਗਾਲ੍ਹਾਂ ਕੱਢ ਰਿਹਾ ਆ ਜਿਹੜੇ ਵੱਡੇ ਵੱਡੇ ਯੋਧਿਆਂ ਨੂੰ ਗਾਲਾਂ ਕੱਢ ਰਿਆ ਆ ਜਿਹੜਾ ਵੱਡੇ ਵੱਡੇ ਸੰਘਰਸ਼ੀ ਸਿੰਘਾਂ ਦੀਆਂ ਬੱਚੀਆਂ ਤੱਕ ਦੀਆਂ ਫੋਟੋਆਂ ਐਡਿਟ ਕਰਦਾ ਪਿਆ ਆ ਵਾਰਤ ਪੰਜਾਬ ਉਹ ਆ ਜਿਨਨੇ ਹਰਪੀ ਸਿੰਘ ਮੱਖੂ ਵਰਗੇ ਸਿੱਖ ਪ੍ਰਚਾਰਕ ਵੀ ਗੁੜੀਆਂ ਦੀਆਂ ਫੋਟੋਆਂ ਐਡਿਟ ਕੀਤੀਆਂ ਬਗੇਲੇ ਗੰਦ ਨੇ ਜਿਹੜਾ ਵਾਰਤ ਪੰਜਾਬ ਦਾ ਮੁੱਖ ਬੁਲਾਰਾ ਆਪਣੇ ਆਪ ਨੂੰ ਇਹਨਾਂ ਦਾ ਮੁੱਖ ਬੁਲਾਰਾ ਹੀ ਨਹੀਂ ਪਤਾ ਕਿੰਨੇ ਕਹੇਗੇ ਨੇ ਉਸ ਗੰਦੇ ਠੀਕ ਆ ਉਹ ਇਸ ਸਮੇਂ ਇੱਕ ਪੰਥ ਦੇ ਵਿੱਚ ਨਾ ਉਹਨਾਂ ਨੇ ਇੱਕ دہشت ਦਾ ਮਾਹੌਲ ਕਾਇਮ ਕੀਤਾ ਹੋਇਆ ਕੋਈ ਵੀ ਉਹਨਾਂ ਦੇ ਖਿਲਾਫ ਬੋਲਣ ਤੋਂ ਜੱਕਦਾ ਆ